ਕਛੂਆ ਛਾਪ ਲੱਗਾ ਸੀਗਾ।
ਅੱਛਾ।
ਉਹਨਾਂ ਇੱਧਰ ਲੱਗ ਗਈ ਲਪੇਟ।
ਹਾਂ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
Ambulance ਦੇ ਅੰਦਰ?
ਆਕਸੀਜਨ ਸਿਲੰਡਰ ਵੀ ਪਿਆ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ?
ਨਹੀਂ।
ਮਾਲਕ ਦਾ ਇਹ ਕਹਿਣਾ ਹੈ ਕਿ ਜਿਹੜਾ ਡਰਾਈਵਰ ਸੀਗਾ, ਗਲਤੀ ਉਹਦੀ ਹੈ, ਗਲਤੀ ਮੇਰੀ ਨਹੀਂ ਹੈਗੀ। ਇਸ ਦੇ ਦੌਰਾਨ ਉਹਨਾਂ ਨੇ ਜਿਹੜਾ ਫੋਨ ਕੱਟ ਦਿੱਤਾ। ਪ੍ਰਾਈਵੇਟ ਐਂਬੂਲੈਂਸ ਦੇ ਮਾਲਕ ਨਾਲ ਗੱਲਬਾਤ ਕੀਤੀ। ਮਾਲਕ ਦਾ ਇਹ ਕਹਿਣਾ ਹੈ ਕਿ ਜਿਹੜਾ ਡਰਾਈਵਰ ਸੀਗਾ, ਗਲਤੀ ਉਹਦੀ ਹੈ, ਗਲਤੀ ਮੇਰੀ ਨਹੀਂ ਹੈਗੀ। ਇਸ ਦੇ ਦੌਰਾਨ ਉਹਨਾਂ ਨੇ ਜਿਹੜਾ ਫੋਨ ਕੱਟ ਦਿੱਤਾ। ਵੱਡਾ ਹਾਦਸਾ ਹੋ ਸਕਦਾ ਸੀ। ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਮਰੀਜ਼ ਜਿਹੜੇ ਨੇ ਆਉਂਦੇ ਨੇ, ਪੀੜਤ ਮਰੀਜ਼ ਜਿਹੜੇ ਆਉਂਦੇ ਨੇ, ਇੱਥੇ ਆਪਣਾ ਇਲਾਜ ਕਰਾਉਣ ਆਉਂਦੇ ਨੇ। ਵੱਡਾ ਹਾਦਸਾ ਹੋ ਸਕਦਾ ਸੀਗਾ ਇੱਕ ਪ੍ਰਾਈਵੇਟ ਐਂਬੂਲੈਂਸ ਦੇ ਕਰਕੇ, ਜੋ ਕਿ ਉਸ ਨੂੰ ਮੌਕੇ ਤੇ ਇੱਕ ਵਿਅਕਤੀ ਨੇ ਇੱਥੋਂ ਉਸ ਨੂੰ ਇਸ਼ਾਰਾ ਕੀਤਾ, ਇਸ਼ਾਰਾ ਕਰਦੇ ਉਸ ਇਸ਼ਾਰਾ ਕੀਤਾ, ਉਸ ਤੋਂ ਬਾਅਦ ਉਸ ਨੂੰ ਅੱਗ ਨੂੰ ਜਿਹੜਾ ਹੈ ਕੰਟਰੋਲ ਕੀਤਾ।
ਹੁਣ ਕੀ ਦੱਸੀਏ ਤੂੰ ਕੀ ਪ੍ਰੋਬਲਮ ਆ?
ਦੱਸੋ ਭਾਈ।
ਸੁੱਚ ਲੱਗਿਆ ਹੋਣਾ ਇਹਦਾ।
ਬਾਈ ਜੀ, ਹੋਇਆ ਕੀ ਸੀਗਾ?
ਨਾਮ ਕੀ ਤੁਹਾਡਾ? ਨਹੀਂ ਨਹੀਂ ਭਾਜੀ, ਨਾਮ ਕੀ ਤੁਹਾਡਾ?
ਦੱਸ ਦਿਓ ਕੀ ਹੋਇਆ ਕੀ
ਵਿਸ਼ਾਲ।
ਵਿਸ਼ਾਲ। ਤੇ ਭਾਜੀ, ਇਹ ਹੋਇਆ ਕੀ ਸੀ ਅੱਜ ਐਂਬੂਲੈਂਸ?
ਭਾਜੀ, ਕੁਛ ਨਹੀਂ, ਇੱਧਰ ਆ ਕਛੂਆ ਛਾਪ ਲੱਗਾ ਸੀਗਾ।
ਅੱਛਾ।
ਉਹਨਾਂ ਇੱਧਰ
ਹਾਂ।
ਲੱਗ ਗਈ ਲਪੇਟ।
ਅੱਗ ਲੱਗੀ ਸੀ ਅੰਦਰ?
ਅੱਗ ਲੱਗ ਗਈ ਸੀ।
Ambulance ਦੇ ਅੰਦਰ?
ਆਕਸੀਜਨ ਸਿਲੰਡਰ ਵੀ ਪਿਆ?
ਹਾਂ, ਪਿਆ।
ਤੇ ਸਰ, ਲੱਗਦਾ ਨਹੀਂ ਵੱਡਾ ਹਾਦਸਾ ਹੋ ਸਕਦਾ ਸੀ? ਜੇ ਸਰ ਆਕਸੀਜਨ
ਨਹੀਂ ਭਾਜੀ, ਇੱਧਰ।
ਬਚਾਅ ਹੋ ਗਿਆ?
ਸਿਲੰਡਰ ਫਟਦਾ ਤੇ ਵੱਡਾ ਹਾਦਸਾ ਹੀ ਹੋਣਾ ਸੀ।
ਬਚਾਅ ਹੋ ਗਿਆ ਭਾਜੀ।
ਹਾਂ, ਬਚਾਅ ਹੋ ਗਿਆ। ਤੇ ਸਰ, ਇਹ ਪ੍ਰਾਈਵੇਟ ਹੈ, ਸਰਕਾਰੀ ਐਂਬੂਲੈਂਸ?
ਪ੍ਰਾਈਵੇਟ ਆ ਭਾਜੀ।
ਤੇ ਹਸਪੀਟਲ ਦੇ ਅੰਦਰ ਤੁਸੀਂ ਸਰਕਾਰੀ ਅੰਦਰ, ਮਤਲਬ ਤੁਹਾਨੂੰ ਇਜਾਜ਼ਤ ਹੈ ਲਾਉਣ ਦੀ?
ਭਾਜੀ, ਕੋਈ ਗਲਤੀ ਨਹੀਂ ਹੋਈ ਸਾਡੇ ਕੋਲ।
ਨਹੀਂ ਨਹੀਂ, ਮਤਲਬ ਲਾਉਣ ਦੀ ਇਜਾਜ਼ਤ ਹੈ ਤੁਹਾਨੂੰ?
ਹੈਗੀ ਆ।
ਹੈਗੀ ਇਜਾਜ਼ਤ ਪ੍ਰਾਈਵੇਟ? ਠੀਕ ਠੀਕ। ਤੇ ਇਹ ਮਤਲਬ ਰੂਟੀਨ ਸਿਰ ਲਾਉਂਦੇ ਹੋ ਤੁਸੀਂ ਇੱਥੇ ਐਂਬੂਲੈਂਸ? ਮਤਲਬ ਰੂਟੀਨ ਸਿਰ ਲਾਉਂਦੇ ਹੋ?
ਭਾਜੀ।
ਹਾਂਜੀ।
ਰੋਜ਼ ਲਾਉਂਦੇ ਆ।
ਰੋਜ਼ ਲਾਉਂਦੇ ਹੋ। ਤੇ ਮਤਲਬ ਐਦਾਂ ਹਾਦਸਾ ਵੱਡਾ ਹੋ ਸਕਦਾ ਸੀ, ਤੁਹਾਨੂੰ ਲੱਗਦਾ ਨਹੀਂ? ਵੱਡੀ ਅਣਗਹਿਲੀ ਹੈ।
ਨਹੀਂ ਭਾਜੀ, ਕਦੇ ਨਹੀਂ ਹੋ ਸਕਦਾ।
ਨਹੀਂ ਭਾਈ, ਜੇ ਸਿਲੰਡਰ ਫਟੇ ਤਾਂ ਹਾਦਸਾ ਨਹੀਂ ਹੋਊਗਾ? ਕਿਉਂਕਿ ਇੱਥੇ Civil Hospital ਆ, ਲੋਕ ਆਉਂਦੇ ਨੇ, ਲੋਕ ਬੈਠੇ ਹੁੰਦੇ ਨੇ। ਜੇ ਸਿਲੰਡਰ ਫਟ ਜਾਵੇ, ਗੱਡੀ ਨੂੰ ਅੱਗ ਲੱਗ ਜਾਵੇ, ਬਲਾਸਟ ਹੋ ਜਾਵੇ ਤੇ ਲੋਕ ਝੁਲਸਣਗੇ ਵਿੱਚ?
ਨਹੀਂ ਭਾਜੀ, ਇੱਧਰ।
ਤੇ ਸਿਲੰਡਰ ਫਟਣ ਨਾਲ ਲੋਕ ਨਹੀਂ ਝੁਲਸਦੇ? ਲੋਕ ਮਰਦੇ ਨਹੀਂ ਸਿਲੰਡਰ ਫਟਣ ਨਾਲ?
ਭਾਜੀ, ਇੱਧਰ।
ਜੇ ਸਿਲੰਡਰ ਫਟ ਜਾਵੇ ਤਾਂ ਮੈਂ ਪੁੱਛ ਰਿਹਾ ਭਾਜੀ, ਲੋਕ ਮਰਦੇ ਆ ਨਾ, ਤੇ ਫਿਰ ਹਾਦਸਾ ਹੁੰਦਾ ਤੇ ਲੋਕ ਮਰਦੇ ਆ।
ਹਾਦਸਾ ਹੋ ਸਕਦਾ ਸੀਗਾ?
ਨਹੀਂ ਹੋ ਸਕਦਾ ਜੀ ਭਾਜੀ।
ਕਿਉਂ ਨਹੀਂ ਹੋ ਸਕਦਾ ਸੀਗਾ? ਵਜ੍ਹਾ ਦੱਸੋ।
ਜੇ ਭਾਈ ਮੌਕੇ ਤੇ ਬੰਦੇ ਨਾ ਆਉਂਦੇ ਅੱਗ ਬੁਝਾਉਣ, ਫੇਰ ਜੇ ਤੁਹਾਨੂੰ ਕਿਸੇ ਨੇ ਨਾ ਦੱਸਿਆ ਹੁੰਦਾ ਫਿਰ?
ਤੁਹਾਡੇ ਤੁਹਾਡੇ ਫਾਇਰ ਸੇਫਟੀ ਅੰਦਰ ਐਂਬੂਲੈਂਸ ਚ ਹੈਗੇ ਆ? ਹੈ?
ਹੈਗੇ।
ਹੈਗੇ?
ਨਹੀਂ ਭਾਜੀ।
ਨਹੀਂ ਹੈਗੇ? ਕਿਉਂ ਨਹੀਂ ਹੈਗੇ?
ਮੰਨਦੇ ਹੋ ਗਲਤੀ?
ਤੁਸੀਂ ਵੀ ਇੱਧਰ ਰੋਜ਼ ਰਹਿੰਦੇ ਹੋ।
ਭਾਈ, ਡਰਿੰਕ
ਨਹੀਂ, ਕਿਉਂ ਨਹੀਂ, ਕਿਉਂ ਨਹੀਂ?
ਡਰਿੰਕ ਕੀਤੀ ਤੁਸੀਂ?
ਭਾਈ, ਸ਼ਰਾਬ ਪੀਤੀ?
ਹੈ?
ਡਰਿੰਕ ਕੀਤੀ ਭਾਈ ਤੁਹਾਡੀ?
ਨਹੀਂ, ਮਤਲਬ ਮੰਨਦੇ ਹੋ ਤੁਸੀਂ ਆਪਣੀ ਗਲਤੀ?
ਮੰਨਦੇ ਆ।
ਅੱਛਾ, ਤੇ ਰੂਟੀਨ ਸਿਰ ਮਤਲਬ ਐਂਬੂਲੈਂਸ ਲੱਗਦੀ ਸਰਕਾਰ?
ਠੀਕ ਆ ਭਾਜੀ।
ਓਕੇ ਜੀ, ਚੱਲ ਛੱਡ ਦਿਓ।
ਦੇਖਦੇ ਰਹੋ Ludhiana Live, ਜੁੜੇ ਰਹੋ। ਯੋਮ ਬੇਰੀ ਰਿਪੋਰਟ, ਧੰਨਵਾਦ।